ਲੈ ਵੀ ਸੱਜਣੋ, ਇੱਕ ਤਾਂ ਤੋਕੜ ਗੱਭਣ ਚੈੱਕ ਪਾਸ ਪੂਰੀ ਵੱਡੀ ਫਾਰਮ ਵਾਲੀ ਗਾਂ ਗਈ, ਇਹ ਬਾਈ ਨੇ ਵੇਚਣੀ ਆ, ਤੇ ਨਾਲ ਇਹਦੇ ਇੱਕ ਹੈਗੀ ਕੱਟੀ। ਤੇ ਇੱਕ ਤਾਂ ਗਾਂ ਉਹ ਹੁੰਦੀ ਵੀ ਇਕੱਲੀ ਤੋਕੜ ਆ ਗੱਭਣ ਹੋ ਗਈ, ਦੁੱਧੋਂ ਹਟੀ ਵੀ ਦੁੱਧ ਵੀ ਦਿੰਦੀ ਆ, ਤੇ ਨਾਲ ਤੋਕੜ ਗੱਭਣ ਚੈੱਕ ਪਾਸ ਵੀ ਆ ਨਾ। ਬਾਕੀ ਜੋ ਵੀ ਜਾਣਕਾਰੀ ਉਹ ਬਾਈ ਨਾਲ ਸਾਂਝੀ ਕਰ ਲਾਂਗੇ। ਤੇ ਉਸ ਤੋਂ ਪਹਿਲਾਂ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਦੋ ਪਸ਼ੂ ਆ, ਜਿਵੇਂ ਕੱਟੀ ਦੇਖੋ ਪੂਰੀ ਫੁੱਲ ਸ਼ੌਕੀਨ ਹੈ, ਛੋਟੀ ਜਿਹੀ ਉਮਰ ਲਗਭਗ ਸਾਲ ਡੇਢ ਸਾਲ ਦੀ ਉਮਰ ਹੋਣੀ ਹੈਗੀ। ਤੇ ਬਾਕੀ ਬਾਈ ਨਾਲ ਗੱਲਬਾਤ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਨਾਮ ਤੇ ਪਿੰਡ ਐਡਰੈਸ ਬੋਲੋ ਜੀ।
ਨਾਮ ਜੀ ਮੇਰਾ ਬਿੰਦਾ ਸਿੱਧੂ, ਪਿੰਡ ਗੁਰੂਸਰ, ਜ਼ਿਲ੍ਹਾ ਬਠਿੰਡਾ ਜੀ।
ਹਾਂਜੀ, ਭਗਤਾ ਬਿਲਕੁਲ ਨੇੜੇ ਆ ਗਿਆ ਆਪਣੇ,
ਭਗਤਾ ਜੀ ਚਾਰ ਕਿਲੋਮੀਟਰ ਤੇ, ਜਲਾਲ ਦੋ ਕਿਲੋਮੀਟਰ ਤੇ।
ਜਲਾਲ ਵੱਡਾ ਪਿੰਡ ਸ਼ਹਿਰ ਆ ਗਿਆ ਮੰਨ ਲਓ, ਇਧਰ ਭਗਤਾ ਸ਼ਹਿਰ ਵੱਡਾ ਗਿਆ, ਬਿਲਕੁਲ ਨਾਲ ਪਿੰਡ ਗੁਰੂਸਰ।
ਹਾਂਜੀ ਹਾਂਜੀ। ਗੁਰੂਸਰ।
ਤੇ ਮੋਬਾਈਲ ਨੰਬਰ ਆਪਣਾ?
ਮੋਬਾਈਲ ਨੰਬਰ ਹੈਗਾ ਜੀ ਚੁਰਾਸੀ ਦੋ ਸੌ ਉਨਾਸੀ ਛਿਆਨਵੇਂ ਇੱਕ ਸੌ ਚੌਦਾਂ।
ਹਾਂਜੀ, ਠੀਕ ਹੈ। ਬਾਕੀ ਤੁਹਾਨੂੰ ਨੰਬਰ ਸਕਰੀਨ ਤੇ ਲਾ ਦਿੰਦੇ ਆਪਾਂ।
ਹਾਂਜੀ
ਪਹਿਲੇ ਨੰਬਰ ਤੇ ਕੱਟੀ ਆ ਲਗਭਗ ਹੈ ਨਾ, ਕਿੰਨੀ ਕੁ ਉਮਰ ਦੀ ਆ ਲਗਭਗ ਜੀ?
ਹਾਂਜੀ। ਇਹ ਹੈਗੀ ਜੀ ਪੰਦਰਾਂ ਕੁ ਮਹੀਨਿਆਂ ਦੀ ਕੱਟੀ ਹੈ ਜੀ।
ਇਹ ਸਵਾ ਕੁ ਸਾਲ ਦੀ ਲਗਭਗ ਜੀ ਨਾ।
ਹਾਂਜੀ, ਸਵਾ ਕੁ ਸਾਲ ਦੀ।
ਤੇ ਮੂੰਹ ਦਿਖਾਇਓ, ਖੜਨੀ ਖੁੱਲਣੀ ਕੱਟੀ ਦੀ ਮਿੱਤਰ ਚੈੱਕ ਕਰ ਲਓ।
ਖੜ ਬਹੁਤ ਸੋਹਣੀ ਕੱਟੀ ਆ ਜੀ, ਬਹੁਤ ਚੰਗੇ ਟੀਕੇ ਦੀ ਹੈ ਤੇ ਮਾਂ ਦਾ ਦੁੱਧ ਵੀ ਸੀਗਾ ਚੌਦਾਂ ਪੰਦਰਾਂ ਲੀਟਰ ਜੀ।
ਹਾਂ ਠੀਕ ਹੈ, ਜੈਨੂਅਨ ਜਗ੍ਹਾ।
ਹਾਂਜੀ ਹਾਂਜੀ
ਬਾਕੀ ਥੋੜਾ ਅੰਦਰ ਖੜੇ ਸਕੋ ਤੁਹਾਨੂੰ ਲਾਲੀ ਜੀ ਨਜ਼ਰ ਆਉਂਦੀ, ਉਸ ਨੂੰ ਬਾਹਰ ਖੜੇ ਤੋੜ ਕੇ ਦਿਖਾਉਣੇ ਆਪਾਂ, ਤੇ ਤੁਹਾਨੂੰ ਥਾਂ ਤੁਹਾਨੂੰ ਵੀ ਦਿਖਾਵਾਂਗੇ ਮਿੱਤਰੋ।
ਹਾਂਜੀ ਹਾਂਜੀ।
ਤੇ ਸਵਾ ਕੁ ਸਾਲ ਦੀ ਕੱਟੀ ਹੈ, ਤੇ ਬਾਕੀ ਦੁੱਧ ਦਾ ਵੀ ਚੰਗਾ ਦੱਸਿਆ ਬਾਈ ਨੇ ਵੀ ਚੌਦਾਂ ਪੰਦਰਾਂ ਕਿਲੋ, ਕੋਈ ਬਾਈ ਨੇ ਅਠਾਰਾਂ ਵੀਹ ਨਹੀਂ ਕਿਹਾ ਹੈਗਾ, ਜਿੰਨੀ ਕੁ ਜੈਨੂਅਨ ਜੀ ਗੱਲ ਉਨੀ ਕੁ ਕਹੀ ਆ ਬਾਈ ਨੇ ਨਾ। ਤੇ ਇੱਥੇ ਨਰਾਲੀ ਕੱਢ ਕੇ ਰੋਕ ਲਿਆ, ਘੁਮਾ ਲਿਓ ਇੱਥੋਂ ਤੁਹਾਨੂੰ ਬੀਚ ਐ ਤੋਰਾ ਵੀ ਲੰਬੇ ਉਧਰ ਨੂੰ ਗੇਟ ਕਰਨੀ। ਲੈ ਇੱਥੋਂ ਦੇਖੋ ਜੀ, ਖੜਨੀ ਖੁੜਨੀ ਚਾਲ ਚੈੱਕ ਕਰ ਲਓ ਕੱਟੀ ਦੀ, ਤੇ ਪਿੱਛੋਂ ਤੁਹਾਨੂੰ ਬਾਈ ਦਿਖਾ ਦਿੰਦਾ ਕੱਟੀ ਦਾ ਨਾ। ਠੀਕ ਆ, ਮੋੜ ਲਈ ਵੀਰੇ। ਤੁਹਾਨੂੰ ਪਤਾ ਹੀ ਕੱਟੀ ਥੋੜੀ ਜਿਵੇਂ ਉਮਰ ਨਿਆਣੀ ਹੁੰਦੀ ਆ, ਥੋੜਾ ਤੰਗ ਕਰ ਤੁਰਨ ਤੁਰਨ ਲੱਗੇ।
ਇੱਕ ਤਲਿਆਰੇ ਦੀ ਔਲ ਜੀ ਕਰਦੀ ਹੈ ਜੀ।
ਹਾਂ, ਧਲਿਆਰਾ ਦਾ ਜ਼ਿਆਦਾ ਪਸ਼ੂ ਲੱਗ ਜਾਂਦਾ, ਆਪਾਂ ਪਤਾ ਕੀ ਹੈ ਧਲਿਆਰਾ ਪਾਲਣੇ ਆ, ਪਹਿਲਾਂ ਪਸ਼ੂ ਸੰਗਲ ਚ ਆਉਂਦਾ। ਲੈ ਇੱਥੋਂ ਚਾਲ ਚੂਲ ਦੇਖੋ ਕੱਟੀ ਦੀ, ਜਿਵੇਂ ਸਵਾ ਕੁ ਸਾਲ ਦੀ ਆ, ਵਧੀਆ ਖੜਨੀ ਖੁੜਨੀ ਕੱਟੀ ਦੇਗੀ, ਪੂਰੀ ਸ਼ੌਕੀਨ ਆ ਨਾ। ਤੇ ਤੁਹਾਨੂੰ ਬੰਨ ਕੇ ਥਣ ਰੋਕੀ ਫਿਰ ਥਣ ਦਿਖਾ ਦੀ, ਥਣ ਬੜੀ ਚੰਗੀ ਲੱਗੇ ਕਰਨ ਵਾਲੀ। ਤੇ ਇੱਥੋਂ ਦੇਖੋ ਜੀ, ਚਾਰ ਥਣ ਨੇ, ਪੰਜਵੀਂ ਸਿੰਘ ਭੂਰਾ ਵੀ ਜਿਹਦੀ ਫੋਰ ਚਾਂਸ ਨੂੰ ਮਿਲੂਣੀਗੀ। ਤੇ ਇੱਥੋਂ ਤੁਸੀਂ ਪਿੱਛੋਂ ਬਾਂਤਰ ਚੈੱਕ ਲਓ ਪਿੱਠ ਥੋੜੀ ਨਾ, ਤਕਰੀਬਨ ਸਾਰੀ ਕਾਲੀ ਹੈਗੀ, ਦੋ ਢਾਈ ਇੰਚ ਪੂਛ ਚਿੱਟੀ ਹੋਣੀਗੀ। ਇੱਥੋਂ ਤੁਸੀਂ ਖੜਨੀ ਖੁੜਨੀ ਕੱਟੀ।
ਸਿੰਗੀ ਸੁੰਗੀ ਬਹੁਤ ਸੋਹਣੀ ਹੈ ਕੱਟੀ ਦੀ।
ਹੂੰ ਤੇ ਰੇਟ ਫਿਰ ਇਹਨਾਂ ਦਾ ਦੋਨਾਂ ਪਸ਼ੂਆਂ ਦਾ ਹੋਊਗਾ ਜਾਇਜ਼?
ਰੇਟ ਫੋਨ ਤੇ ਕਰਨਾ ਜੀ। ਦੋਨਾਂ ਪਸ਼ੂਆਂ ਦਾ ਜੀ ਜਮਾ ਜਾਇਜ਼ ਜਾਇਜ਼ ਜੀ।
ਠੀਕ ਆ। ਬਾਈ ਕਹਿੰਦਾ ਕੱਟੀ ਦਾ ਜਰਾ ਤੁਹਾਨੂੰ ਮੁੱਲ ਕਰ ਲਾਂਗੇ ਇਹਦਾ ਫੋਨ ਤੇ। ਤੇ ਦੋ ਨੰਬਰ ਤੇ ਹੈਗੀ ਗਾਂ ਨਾ।
ਹਾਂਜੀ।
ਇੱਕ ਤਾਂ ਇਹ ਹੁੰਦੀ ਹੈ ਆਪਾਂ ਕਹਿੰਦੇ ਗੱਭਣ ਹੈ ਵੀ ਮੌਕੇ ਤੇ ਚੈੱਕ ਕਰਾ ਦਿਆਂਗੇ, ਤੇ ਕਰਾਈ ਵੀ ਆਪਣੀ ਪਹਿਲਾਂ ਇਹ
ਚੈੱਕ ਕਰਾ ਕੇ ਲੈ ਕੇ ਆਏ ਜੀ, ਅਗਲਾ ਆਪਦੀ ਕਰਾ ਸਕਦਾ, ਕੋਈ ਚੱਕਰ ਨਹੀਂ।
ਆਪਣੀ ਕਰਾਈ ਵੀ ਹੈ, ਅਗਲਾ ਕਰਾ ਕੇ ਲੈ ਕੇ ਜਾਵੇ।
ਹਾਂਜੀ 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 ਹਾਂਜੀ।
ਕਿੰਨੇ ਟਾਈਮ ਦੀ ਗੱਭਣ ਹੋਊਗੀ ਪੂਰੀ?
ਇਹਨੂੰ ਜੀ ਨੌ ਤਰੀਕ ਤੋਂ ਚੌਥਾ ਮਹੀਨਾ ਸਟਾਰਟ ਹੋ ਗਿਆ।
ਨੌ ਤਰੀਕ ਤੋਂ ਅੱਜ ਆਪਾਂ ਮਤਲਬ ਤਕਰੀਬਨ ਤੇਰਾਂ ਚੌਦਾਂ ਤਰੀਕ ਨੂੰ ਅੱਜ ਆਪਣੇ ਲਗਭਗ ਜੀ, ਵੀ ਜਿਹਨੇ ਤਿੰਨ ਮਹੀਨੇ ਪੂਰੇ ਹੋ ਗਏ, ਚੌਥਾ ਸਟਾਰਟ ਹੋ ਗਿਆ।
ਹਾਂਜੀ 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 ਹਾਂਜੀ। ਫਾਰਮ ਤੋਂ ਆਪਾਂ ਬੈਠ ਲਈਏ ਜੀ ਇਹ।
ਠੀਕ ਹੈ,
ਪਹਿਲਾਂ ਆਪਾਂ ਚੋ ਕੇ ਲਿਆਂਦਾ ਜੀ ਤੇਰਾਂ ਚੌਦਾਂ ਲੀਟਰ ਦੁੱਧ, ਇਹਨੇ ਜੀ ਨਹੀਂ ਲਾਇਆ, ਦੋ ਤਿੰਨ ਦਿਨ ਹੋ ਗਏ।
ਹੂੰ ਠੀਕ ਹੈ,
ਹੁਣ ਦਸ ਲੀਟਰ ਦੁੱਧ ਤਿਆਰ ਆ।
ਠੀਕ। ਹੁਣ ਦਸ ਕਿਲੋ ਦੁੱਧ ਚਵਾ ਦਿਆਂਗੇ ਆਪਾਂ ਦੋਨਾਂ ਟਾਈਮਾਂ ਦਾ।
ਹਾਂਜੀ। ਈਟੀਟੀ ਦੇ ਅਮਰਪਾਲ ਤੋਂ ਗੱਭਣਾ ਜੀ।
ਅਮਰਪਾਲ ਦੇ ਸੀਮਨ ਤੋਂ ਗੱਭਣ ਹੋਈ ਵੀ ਇਹ, ਬਹੁਤ ਚੰਗਾ ਸੀਮਨ ਅਮਰਪਾਲ ਦਾ।
ਈਟੀਟੀ ਦੇ। ਹਾਂਜੀ ਹਾਂਜੀ
ਤੇ ਜਿਵੇਂ ਕੋਈ ਭਰਾ ਦੂਰੋਂ ਆ ਕੇ ਚੱਲ ਕੇ ਨਾ, ਕਿਸੇ ਥਣ 'ਚ ਕੋਈ ਭੂਰ ਸ਼ਰਲਾ ਜਾਂ ਗੰਢ ਸਿੱਧੀ ਕੁਛ ਇਸ ਤਰ੍ਹਾਂ ਦਾ?
ਹਾਂਜੀ। ਨਾ ਨਾ ਜੀ, ਚਾਰੇ ਥਣਾਂ ਚੋਂ ਦੁੱਧ ਵੀ ਇੱਕੋ ਜਿਹਾ ਹੋਊ, ਧਾਰ ਵੀ ਨਹੀਂ ਘੱਟ ਹੋਣੀ ਜੀ।
ਠੀਕ ਹੈ, ਇੱਥੋਂ ਦੇ ਪਿੱਛੋਂ ਲੇਵਾ ਦੇਖ ਲਓ ਜੀ, ਥਣ ਵੀ ਕਰਨ ਵਾਲੀ ਬਹੁਤ ਸੋਹਣਾ ਲੱਗਿਆ ਵਾਗਾ।
ਹਾਂਜੀ। ਆ
ਲੈ ਇੱਥੋਂ ਤੁਹਾਨੂੰ ਢਾਂਚਾ ਚੈੱਕ ਕਰ ਲਓ। ਤੁਹਾਡੀ ਹਾਈਟ ਹੋਊ ਛੇ ਫੁੱਟ?
ਹਾਂਜੀ ਹਾਂਜੀ
ਬਾਈ ਦੀ ਹਾਈਟ ਛੇ ਫੁੱਟ ਆ ਤੇ ਬਾਈ ਦੇ ਮੈਂ ਮੋਢਾ ਤੱਕ ਜਿਹੜੀ ਗਾਂ ਜਾਂਦੀ ਮਿੱਤਰੋ। ਇੱਥੋਂ ਤੁਹਾਨੂੰ ਪਿੱਛੋਂ ਕਿ ਦਿਖਾਉਣਾ ਨਾ, ਕੱਲਾ ਮੂਹਰੋਂ ਲੇਵਾ ਨਹੀਂ, ਤੁਹਾਨੂੰ ਮਗਰੋਂ ਵੀ ਦਿਖਾ ਦੇਣਾ। ਤੇ ਜਮਾ ਨੇੜੇ ਹੋ ਕੇ ਚਾਰੇ ਥਾਂ ਤੁਹਾਨੂੰ ਦਿਖਾਊਂਗਾ। ਪੰਜਵੀਂ ਛੇ ਫੋਰ ਛਾਂ ਭੋਰਾ ਵੀ ਨਹੀਂ ਗੀ। ਤੇ ਇੱਥੋਂ ਦੇਖੋ, ਤੇ ਇੱਥੋਂ ਤੁਹਾਨੂੰ ਮੈਂ ਬਹਿਣੀ ਸਾਈਡ ਤੋਂ ਥਣ ਚੈੱਕ ਕਰਾ ਦੇਣਾ ਹੈ ਨਾ। ਚਿੱਟੇ ਰੰਗ ਦੇ ਥਣ ਨੇਗੇ। ਤੋਰਦੀ ਫਿਰ।
ਹਾਂਜੀ।
ਹਾਂ, ਟਿਕਾਈ ਨਾ ਤੋਰ
ਚਾਰਾਂ ਥਣਾਂ ਚੋਂ ਇੱਕ ਧਾਰ ਵੀ ਘਾਟ, ਇੱਕੋ ਜਿਹਾ ਦੁੱਧ ਆ ਜੀ, ਥਣਾਂ ਦੀ ਆਪਣੀ ਗਾਰੰਟੀ ਆ, ਜਮੇ ਨਹੀਂ ਡੱਕਦੀ।
ਵੀ ਮਤਲਬ ਵੀ ਦਿੱਕਤ ਨਹੀਂ ਕੋਈ ਹੈਗੀ। ਠੀਕ ਹੈ, ਪੂਰੀ ਐ ਫੁੱਲ ਸਮਝ ਭਲੀ ਮਿੱਤਰੋ।
ਹਾਂਜੀ,
ਇਹੋ ਜਿਹਾ ਨਗੀਨਾ ਕਿਤੇ ਕਿਤੇ ਕਰਮਾਂ ਨਾਲ ਮਿਲਦਾ ਹੈਗਾ। ਤੁਹਾਨੂੰ ਤੋੜ ਕੇ ਦਿਖਾਵਾਂ ਟਿਕਾਈ ਨਾਲ ਥੋੜਾ ਜਿਹਾ, ਤੁਹਾਨੂੰ ਪਤਾ ਫਾਰਮ ਵਾਲਾ ਪਸ਼ੂ ਬੰਨੇ ਕਰਕੇ ਔਲ ਮੰਨ ਜਾਂਦਾ।
ਲਿਆਰੇ ਵੀ ਔਲ ਜੀ ਕਰਦੀ ਹੈ ਜੀ ਬਹੁਤ ਜ਼ਿਆਦਾ,
ਲੈ ਜੀ ਲੰਬਾ ਬਈ, ਲੈ ਇੱਥੋਂ ਨਿਗਾਹ ਮਾਰੋ ਮਿੱਤਰੋ, ਪੂਰਾ ਫੁੱਲ ਉੱਚਾ ਕੱਦ ਕਾਠ ਹੈ। ਤਿੰਨ ਮਹੀਨਿਆਂ ਦੀ ਗੱਭਣ, ਚੈੱਕ ਪਾ ਦੇ ਮਗਰ ਲੇਵੇ ਲੇਵੇ ਦੀ ਸੀ ਪਤਾ। ਠੀਕ ਆ ਵੀਰੇ, ਮੋੜ ਟਿਕਾਈ ਨਾਲ, ਕੋਈ ਲੇਵੇ ਚ ਕਾਨ ਨਹੀਂ, ਕੋਈ ਟੇਢ ਵੇਂਗ ਨਹੀਂ ਗੀ। ਇੱਥੋਂ ਬਾਈ ਚੈੱਕ ਕਰ ਲਓ ਮਗਰਾਂ ਦਾ ਨਾ। ਲੈ ਦੇਖੋ ਜੀ, ਐ ਪੂਰੀ ਗੱਲਬਾਤ ਆ ਵਹਿੜ ਦੀ। ਬਾਕੀ ਦੇਖੋ ਜਿਹੜੇ ਪੁਰਾਣੇ ਪੈਸੇ ਲਾਉਣੇ ਉਹ ਚੈੱਕ ਆਪ ਕਰ ਲੂਗਾ, ਸੋ ਤਸੱਲੀ ਵੀ ਉਹ ਕਰ ਲੂਗਾ ਨਾ। ਇੱਥੋਂ ਫਿਰ ਪਿੱਛੋਂ ਦਿਖਾਣਾ, ਇੱਥੇ ਰੋਕ ਕੇ ਵੀਰੇ, ਇੱਧਰ ਕਮੈਂਟ ਸਾਈਡ ਤੋਂ ਦਿਖਾ ਦੀ ਆਪਾਂ ਲੈ ਬਾਈ, ਇੱਧਰਲੇ ਪਾਸੇ ਵੀ ਐਂ ਘੁਮਾ ਲਓ, ਉਰਲੇ ਪਾਸੇ, ਦੂਜੇ ਪਾਸੇ। ਹਾਂ ਹਾਂ, ਉਧਰ ਲੈ ਲੈ ਉਧਰ ਥੋੜਾ ਕਰਦੀ ਆ ਨਾ।
ਲਿਆਰੇ ਦਾ ਕਰਕੇ ਜੀ ਖੁੱਲੀ ਆਈ ਹੈ।
ਹੂੰ, ਕਿਉਂਕਿ ਫਾਰਮ ਜਿੱਥੋਂ ਪਤਾ ਖੁੱਲੀ ਦਾ ਗੱਲ।
ਨਹੀਂ
ਹੂੰ ਬਾਈ ਇੱਥੇ ਰੋਕ ਲੈ ਬਾਈ, ਕੋਈ ਗੱਲ ਨਹੀਂ, ਆਪੇ ਦਿਖਾ ਦਿੰਦੇ। ਇੱਧਰੋਂ ਇੱਥੋਂ ਦਿਖਾ ਦਿੰਦਾ ਤੁਹਾਨੂੰ ਮੈਂ। ਨਾੜਾ ਨਾੜਾ ਚੈੱਕ ਕਰ ਲਓ, ਜਿਹੜੀ ਦੁੱਧ ਵਾਲੀ ਮੇਨ ਨਾੜਾ, ਬਾਕੀ ਉਹ ਵੀ ਦੇਖ ਲਓ ਮਿੱਤਰੋ ਹਨਾ, ਪੂਰੀ ਸੋਹਣੀ ਲੱਗੀ ਹੋਈ ਹੈਗੀ। ਤੇ ਮੁੱਲ ਫਿਰ ਇਹਦਾ ਵੀ ਫੋਨ ਤੇ।
ਮੁੱਲ ਇਹਦਾ ਹੀ ਫੋਨ ਤੇ ਕਰਾਂਗੇ ਜੀ।
ਠੀਕ ਆ। ਤੇ ਐਂ ਪਤਾ ਵੀ ਸੱਜਰ ਨੇ ਦੁੱਧ ਕਿੰਨਾ ਕੁ ਪਾਇਆ ਉਹਦਾ ਲਗਭਗ
ਇਹਦਾ ਹੀ ਪੈਂਤੀ ਸੈਂਤੀ ਲੀਟਰ ਦਾ ਰਿਕਾਰਡ ਆ ਜੀ ਦੂਜੇ ਸੂਏ ਦਾ।
ਦੂਜੇ ਸੂਏ ਦਾ?
ਤੀਜਾ ਸੂਆ ਰੀਜਨਲ ਸੂੰਦੀ ਹੈ ਜੀ, ਤੀਜਾ ਸੂਆ ਸੂੰਦੀ ਹੈ ਰੀਜਨਲ।
ਹੁਣ ਤੀਜਾ ਸੂਣਾ ਨੇ। ਠੀਕ ਆ। ਸੋ ਬਾਈ ਦਾ ਠੀਕ ਆ ਵੀਰੇ, ਬੰਨ ਦੋ। ਪਿੰਡ ਗੁਰੂਸਰ ਨੇੜੇ ਬਿਲਕੁਲ ਐਨ ਭਗਤਾ, ਦੋ ਤਿੰਨ ਕਿਲੋਮੀਟਰ ਤੇ ਪਿੰਡ ਦਾ। ਤੇ ਬਾਕੀ ਤੁਹਾਨੂੰ ਕੱਟੀ ਫੇਰ ਨਿਗਾਹ ਮਰਾ ਦੇਣਾ। ਸਵਾ ਕੁ ਸਾਲ ਦੀ ਕੱਟੀ ਆ। ਸਿੰਗੀ ਸਿੰਘ ਦੇਖ ਲਓ, ਪੂਰੀ ਸੋਹਣੀ ਮੋੜਨੀ ਸ਼ੁਰੂ ਕਰਤੀ, ਜਿਵੇਂ ਨਿੱਕੀ ਜਿਹੀ ਉਮਰ ਹੈ, ਸਿੰਗ ਨਾਲ ਦੀ ਨਾਲ ਮੁੜਦੇ ਆ ਨਾ। ਤੇ ਇੱਥੋਂ ਤੁਸੀਂ ਸਰੀਰ ਦੀ ਬਣਤਰ ਚੈੱਕ ਕਰ ਲਓ ਪੂਰੀ। ਸੋ ਦੋ ਪਸ਼ੂ ਆ ਬਾਈ ਕੋਲੇ, ਜਿਹੜਾ ਤੁਹਾਨੂੰ ਪਸ਼ੂ ਪਸੰਦ ਆਊਗਾ ਇੱਥੇ ਆ ਕੇ ਦੇਖ ਕੇ ਤਸੱਲੀ ਕਰਕੇ ਖਰੀਦ ਸਕਦੇ ਹੋ। ਸੋ ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।